ਲੋ ਜੀ, ਕੈਨੇਡਾ ਵੱਲੋਂ ਤਾਜ਼ਾ ਡਰਾ ਕੱਢ ਕੇ ਪੰਜਾਬੀਆਂ ਦੀ ਕਿਸਮਤ ਚਮਕਾਈ ਗਈ ਹੈ। ਉਸ ਬਾਰੇ ਅੱਗੇ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ latestimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਕਿ ਕਿਹੜੇ ਤਿੰਨ ਕੈਨੇਡਾ ਦੇ ਸੂਬਿਆਂ ਨੇ ਤਾਜ਼ਾ ਡਰਾ ਕੱਢ ਕੇ ਇਨਵਾਈਟ ਭੇਜੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ, ਜਿਸ ਨੇ 3 ਅਗਸਤ ਤੋਂ ਲੈ ਕੇ 9 ਅਗਸਤ ਤੱਕ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾ ਕੱਢ ਕੇ 144 ਤੋਂ ਜ਼ਿਆਦਾ ਕੈਂਡੀਡੇਟਸ ਨੂੰ ਇਨਵਾਈਟ ਭੇਜੇ ਹਨ, ਜਿਸ ਵਿੱਚੋਂ 52 ਕੈਂਡੀਡੇਟ ਨੂੰ ਇਨਵਾਈਟ ਜਨਰਲ ਡਰਾ ਰਾਹੀਂ ਮਿਲਿਆ ਹੈ, ਜਿਸ ਵਿੱਚ ਸਕਿਲਡ ਵਰਕਰ, ਇੰਟਰਨੈਸ਼ਨਲ ਗ੍ਰੈਜੂਏਟ ਅਤੇ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਸਟਰੀਮ ਵਾਲੇ ਕੈਂਡੀਡੇਟਸ ਆਉਂਦੇ ਹਨ। ਤੇ ਉੱਥੇ ਹੀ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਲਈ ਘੱਟੋ ਘੱਟ ਸਕੋਰ 132 ਰਹੇ, ਪਰ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਕੈਂਡੀਡੇਟਸ ਲਈ ਘੱਟੋ ਘੱਟ ਸਕੋਰ 110 ਸੀ। ਬ੍ਰਿਟਿਸ਼ ਕੋਲੰਬੀਆ ਨੇ ਚਾਰ ਆਕੂਪੇਸ਼ਨ ਲਈ ਸਪੈਸੀਫਿਕ ਡਰਾ ਕੱਢਿਆ ਸੀ, ਜੋ ਕਿ ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਲਈ ਸੀ, ਜਿਸ ਵਿੱਚ 32 ਕੈਂਡੀਡੇਟ ਚਾਈਲਡ ਕੇਅਰ ਆਕੂਪੇਸ਼ਨ ਵਾਲੇ ਸਨ, ਜਿਨ੍ਹਾਂ ਨੂੰ ਘੱਟੋ ਘੱਟ ਇਨਵਾਈਟ ਲੈਣ ਲਈ 88 ਸਕੋਰ ਚਾਹੀਦੇ ਸੀ। ਤੇ ਉੱਥੇ ਹੀ 29 ਕੈਂਡੀਡੇਟ ਕੰਸਟਰਕਸ਼ਨ ਵਾਲੇ ਸਨ, ਜਿਨ੍ਹਾਂ ਨੂੰ ਘੱਟੋ ਘੱਟ ਸਕੋਰ 90 ਚਾਹੀਦੇ ਸਨ, ਤੇ 24 ਕੈਂਡੀਡੇਟ ਹੈਲਥ ਕੇਅਰ ਆਕੂਪੇਸ਼ਨ ਵਾਲੇ ਸਨ, ਜਿਨ੍ਹਾਂ ਨੂੰ ਘੱਟੋ ਘੱਟ 101 ਸਕੋਰ ਚਾਹੀਦਾ, ਤੇ 5 ਕੈਂਡੀਡੇਟ ਵੈਟਰਨਰੀ ਕੇਅਰ ਆਕੂਪੇਸ਼ਨ ਵਾਲੇ ਸਨ, ਜਿਨ੍ਹਾਂ ਨੂੰ ਘੱਟੋ ਘੱਟ 80 ਸਕੋਰ ਚਾਹੀਦੇ ਸੀ ਇਨਵਾਈਟ ਲੈਣ। ਹੁਣ ਅੱਗੇ ਗੱਲ ਕਰਦੇ ਹਾਂ ਅਲਬਰਟਾ ਦੀ। ਅਲਬਰਟਾ ਵੱਲੋਂ 30 ਜੁਲਾਈ ਡਰਾ ਕੱਢਿਆ ਗਿਆ dedicated health care pathway candidates ਲਈ, ਜਿਨ੍ਹਾਂ ਕੋਲੇ ਅਲਬਰਟਾ ਜੌਬ ਆਫਰ ਲੈਟਰ, ਤੇ ਅਲਬਰਟਾ ਵੱਲੋਂ 54 ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਘੱਟੋ ਘੱਟ 300 ਸਕੋਰ ਨਾਲ। ਤੇ ਉੱਥੇ ਹੀ ਅੱਗੇ ਗੱਲ ਕਰਦੇ ਹਾਂ ਕਿਊਬਿਕ ਸੂਬੇ ਦੀ। ਕਿਊਬਿਕ ਸੂਬੇ ਵੱਲੋਂ ਵੀ ਇਨਵਾਈਟ ਭੇਜੇ ਗਏ 1 ਅਗਸਤ ਨੂੰ, ਜਿਸ ਦਾ ਰਿਜ਼ਲਟ ਹੁਣ ਦਿੱਤਾ ਗਿਆ ਹੈ। ਕਿਊਬਿਕ ਪ੍ਰੋਵਿੰਸ ਵੱਲੋਂ 1490 ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਹਨ ਘੱਟੋ ਘੱਟ 580 ਸਕੋਰਸ ਦੇ ਨਾਲ, ਤੇ ਨਾਲ ਹੀ ਇਹਨਾਂ ਕੈਂਡੀਡੇਟਸ ਨੂੰ ਫ੍ਰੈਂਚ ਲੈਂਗੁਏਜ ਵਿੱਚ ਪ੍ਰੋਫੀਸ਼ੀਐਂਸੀ ਲੈਵਲ 7 ਚਾਹੀਦਾ ਇਨਵਾਈਟ ਲੈਣ ਲਈ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।